ਪੰਜਾਬ ਦੇ ਵਿੱਚ ਡਰੱਗ ਨੂੰ ਲੈ ਕੇ ਰੈਲੀਆਂ ਹੋ ਰਹੀਆਂ ਨੇ, ਸੋਹਾਂ ਚੁਕਵਾਈਆਂ ਜਾ ਰਹੀਆਂ ਨੇ। ਲੁਧਿਆਣੇ ਵਿੱਚ ਫੰਕਸ਼ਨ ਸੀ, ਕੌਮੀ ਕਨਵੀਨਰ Arvind Kejriwal ਆਏ, ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਦਸਤੇ ਸੁਰੱਖਿਆ ਕਰ ਰਹੇ ਸੀ। ਪਰ ਇਸ ਵਿਚਾਲੇ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਕੇਜਰੀਵਾਲ ਕਿੰਨਾ ਤੇ ਵੱਡਾ ਸਵਾਲ ਚੁੱਕ ਰਹੇ ਸੀ। ਸਾਬਕਾ ਸਰਕਾਰਾਂ ਤੇ ਕਿਹਾ ਗਿਆ ਕਿ ਪੰਜਾਬ 'ਚ ਨਸ਼ਾ ਵਧਾ ਦਿੱਤਾ ਗਿਆ। ਬੀਤੇ ਦਿਨ ਸਿਸੋਦੀਆ ਮਨੀਸ਼ ਬਹੁਤ ਵੱਡਾ ਬਿਆਨ ਦੇ ਰਹੇ ਸੀ ਕਿ ਪੁਲਿਸ ਦੀਆਂ ਗੱਡੀਆਂ ਪਹਿਲਾਂ ਨਸ਼ਾ ਢੋਂਦੀਆਂ ਸੀ ਤੇ ਹੁਣ ਉਹਨਾਂ ਘਰਾਂ ਨੂੰ ਢਾਹ ਰਹੀਆਂ ਨੇ ਜਿਹੜੇ ਨਸ਼ਾ ਤਸਕਰਾਂ ਦੇ ਟਿਕਾਣੇ ਸੀ। ਮੁੱਖ ਮੰਤਰੀ ਨੇ ਕਲੀਅਰ ਕੱਟ ਕਿਹਾ ਕਿ ਟਿਕਾਣਿਆਂ ਤੇ ਦੀਪਮਾਲਾ ਨਹੀਂ, ਬੁਲਡੋਜ਼ਰ ਚੱਲੇਗਾ। ਤਿੰਨ ਵੱਡੇ ਸਵਾਲ ਰਹਿਣਗੇ, ਤਿੰਨ ਵੱਡੇ ਇੰਪੋਰਟੈਂਟ ਸਵਾਲ। ਸਭ ਤੋਂ ਪਹਿਲਾਂ, ਨਸ਼ਿਆਂ ਤੇ ਕੀ ਸਾਬਕਾ ਸਰਕਾਰਾਂ ਜ਼ਿੰਮੇਵਾਰ? ਇਹ ਬਹੁਤ ਵੱਡਾ ਸਵਾਲ ਚੁੱਕਿਆ ਗਿਆ ਸਾਬਕਾ ਸਰਕਾਰਾਂ ਤੇ। ਦੂਜਾ ਵੱਡਾ ਸਵਾਲ ਅਸੀਂ ਇਹ ਖੜਾ ਕੀਤਾ ਕਿ ਡਰੱਗ ਮਾਫੀਏ ਦੇ ਵੱਡੇ ਮਗਰਮੱਛਾਂ ਦਾ ਅੰਤ ਆਏਗਾ ਕਦੋਂ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ? ਜੇ ਪੰਜਾਬ ਦੇ ਡੀਜੀਪੀ, ਐਸਐਸਪੀਜ਼ ਅਤੇ ਡੀਸੀਜ਼ ਨੂੰ ਲੈਟਰ ਲਿਖ ਰਹੇ ਨੇ, ਪੂਰਾ ਬਿਊਰਾ ਮੰਗਿਆ ਜਾ ਰਿਹਾ, ਉਹਦੇ ਮਾਇਨੇ ਕੀ ਕੁਛ ਨੇ? ਤੀਜਾ ਵੱਡਾ ਸਵਾਲ, ਦਿਨਾਂ 'ਚ ਹੋਈਆਂ ਕਾਰਵਾਈਆਂ ਦਾ ਤਸਕਰਾਂ 'ਚ ਕਿੰਨਾ ਖੌਫ ਹੈ, ਕਿਉਂਕਿ ਕੇਜਰੀਵਾਲ ਕਲੀਅਰ ਕੱਟ ਕਹਿ ਰਹੇ ਸੀ ਕਿ ਸਾਬਕਾ ਸਰਕਾਰਾਂ ਜ਼ਿੰਮੇਵਾਰ ਨੇ, ਸਾਬਕਾ ਸਰਕਾਰਾਂ ਕਰਕੇ ਨਸ਼ਾ ਫੈਲਾਇਆ ਗਿਆ। ਬੀਤੇ ਦਿਨ ਸਿਸੋਦੀਆ ਕਹਿ ਰਹੇ ਸੀ ਕਿ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਨਸ਼ਾ ਕਿਸ ਤਰੀਕੇ ਦੇ ਨਾਲ ਲਿਆਂਦਾ ਜਾਂਦਾ ਸੀ। ਉਸ ਤੋਂ ਬਾਅਦ ਉਹੀ ਉਹ ਪੁਲਿਸ ਹੈ ਜਿਹੜੀ ਹੁਣ ਬਲਡੋਜ਼ਰ ਉਹਨਾਂ ਟਿਕਾਣਿਆਂ ਨੂੰ ਨੇਸਤੋ ਨਾਬੂਦ ਕਰ ਰਹੀ ਹੈ, ਜਿਹੜੇ ਟਿਕਾਣਿਆਂ ਨੂੰ ਲੈ ਕੇ ਵੱਡੇ ਵੱਡੇ ਆਲੀਸ਼ਾਨ ਬੰਗਲੇ ਖੜੇ ਕਰ ਦਿੱਤੇ ਗਏ। ਵੱਡਾ ਪੈਨਲ ਲਗਾਤਾਰ ਸਾਡੇ ਨਾਲ ਜੁੜਿਆ ਹੋਇਆ ਹੈ। ਸਭ ਤੋਂ ਪਹਿਲਾਂ ਮੈਂ ਸਵਾਲ ਬੈਰਾਗੀ ਸਾਹਿਬ ਤੁਹਾਨੂੰ ਪੁੱਛਾਂਗਾ। ਦੇਖੋ, ਪੁਲਿਸ ਦੀਆਂ ਗੱਡੀਆਂ ਪਹਿਲਾਂ ਨਸ਼ਾ ਢੋਂਦੀਆਂ ਸੀ, ਅੱਜ ਬਲਡੋਜ਼ਰ ਚੱਲ ਰਹੇ ਨੇ। ਟੈਕਨੀਕਲ ਤੌਰ ਤੇ ਪੂਰੇ ਪ੍ਰੋਸੀਜਰ ਨੂੰ ਕਿਵੇਂ ਦੇਖਦੇ ਹੋ?
ਕ੍ਰਿਸ਼ਨ ਜੀ, ਜੇ ਤੁਸੀਂ ਟੈਕਨੀਕਲ ਤੌਰ ਤੇ ਪੁੱਛਣਾ ਚਾਹੁੰਦੇ ਹੋ ਤਾਂ ਅੱਜ ਦੇ ਅਖਬਾਰਾਂ ਦੇ ਵਿੱਚ ਕੱਲ ਸੁਪਰੀਮ ਕੋਰਟ ਦਾ ਜਿਹੜਾ ਇੱਕ ਵਰਡਿਕਟ ਸੀਗਾ ਜੀ, ਇਹ ਬੁਲਡੋਜ਼ਰ ਬੁਲਡੋਜ਼ਰ ਨਾਲ ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਸ਼ੈਲਟਰ ਢਾਉਣਾ ਇਹ ਮਨੁੱਖੀ ਤਸ਼ੱਦਦ ਆ, ਇਹ ਫੇਵਰ ਚ ਨਹੀਂ ਗਏ। ਮੈਂ ਨਹੀਂ ਕਹਿੰਦਾ, ਮਾਣਯੋਗ ਸੁਪਰੀਮ ਕੋਰਟ ਨੇ ਕੱਲ ਹੀ ਕਿਹਾ ਤੇ ਅੱਜ ਦੇ ਅਖਬਾਰਾਂ ਦੇ ਵਿੱਚ ਇਹ ਨਿਊਜ਼ ਪਬਲਿਸ਼ਡ ਹੋਈ ਆ। ਟੈਕਨੈਲਿਟੀ ਤਾਂ ਇਹਦੇ ਵਿੱਚ ਹਾਂ ਇਹ ਹੈਗੀ ਆ। ਹਾਂ, ਜਿੱਥੋਂ ਤੱਕ ਨਸ਼ੇ ਦੀ ਗੱਲ ਹੈਗੀ ਆ, ਨਸ਼ਾ ਇੱਕ ਰਾਜਨੀਤਿਕ ਸਮੱਸਿਆ ਨਹੀਂ ਜਾਂ ਇਹ ਰਾਜਨੀਤਿਕ ਇਸ਼ੂ ਨਾ ਹੋ ਕੇ ਪੰਜਾਬ ਦੀ ਸਮਾਜਿਕ ਸਮੱਸਿਆ ਬਣ ਚੁੱਕਿਆ ਵਾ। ਉਵੇਂ ਹੀ ਜਿਵੇਂ ਪੰਜਾਬ ਦੀਆਂ ਕਈ ਸਮਾਜਿਕ ਸਮੱਸਿਆਵਾਂ ਸੀਗੀਆਂ ਜਿਹੜੀਆਂ ਪੰਜਾਬੀਆਂ ਨੇ ਰਲ ਮਿਲ ਕੇ ਖਤਮ ਕੀਤੀਆਂ ਵਾ, ਨਸ਼ਾ ਵੀ ਇੱਕ ਉਸ ਸਮੱਸਿਆ ਹੈਗੀ ਆ ਜਿਹਦੇ ਵਿੱਚ ਸਾਨੂੰ ਸਾਈਕੋਲੋਜੀਕਲੀ, ਸਾਨੂੰ ਪੋਲੀਟੀਕਲੀ, ਸਾਨੂੰ ਸੋਸ਼ਲੀ ਸਾਰਿਆਂ ਨੂੰ ਸਟਰੋਂਗ ਹੋਣਾ ਪੈਣਾ, ਨਾ ਕਿ ਅਸੀਂ ਤੋਹਮਤਬਾਜ਼ੀ ਦੇ ਵਿੱਚ ਕਹੀਏ ਵੀ ਫਲਾਨੀ ਸਰਕਾਰ ਨੇ ਕੀਤਾ, ਕਿਉਂਕਿ ਇਹ ਪਿਛਲੇ ਦਸਾਂ ਸਾਲਾਂ ਦੇ ਵਿੱਚ ਅਸੀਂ ਕਾਫੀ ਇੱਕ ਦੂਜੇ ਦੇ ਉੱਤੇ ਚਿੱਕੜ ਉਛਾੜ ਕੇ ਦੇਖ ਲਿਆ, ਪਰ ਉਹਦੇ ਵਿੱਚੋਂ ਨਿਕਲਿਆ ਕੁਝ ਨਹੀਂਗਾ।
ਬਿਲਕੁਲ ਨਹੀਂ ਹੋਣਾ ਚਾਹੀਦਾ ਤੋਹਮਤਬਾਜ਼ੀ, ਬਿਲਕੁਲ ਸਹੀ ਹੈ। ਹੂੰ
ਤੇ ਅੱਜ ਸਮੇਂ ਦੀ ਲੋੜ ਹੈਗੀ ਆ ਵੀ ਸਾਰੇ ਰਲ ਮਿਲ ਕੇ, ਚਾਹੇ ਚਲੋ ਕਿਸੇ ਵੀ ਤਰ੍ਹਾਂ ਨਾਲ ਕਿਵੇਂ ਦਾ ਵੀ ਐਕਸ਼ਨ ਹੋਵੇ ਤੇ ਉਹ ਉਹੋ ਜਿਹਾ ਹੋਵੇ ਜਿਹਦੇ ਨਾਲ ਅਸੀਂ ਨਸ਼ੇ ਨੂੰ ਪ੍ਰੋਪਰ ਨਾਲ ਠੱਲ ਪਾ ਚੁੱਕੀਏ।
ਜੀ ਜੀ
ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ, ਸਾਡੀਆਂ ਨਸਲਾਂ ਦਾ ਮੁੱਦਾ ਹੈਗਾ ਵਾ ਜਿਹੜਾ ਅਲੋਪ ਹੁੰਦਾ ਜਾ ਰਿਹਾ।
ਠੀਕ ਹੈ,
ਸਾਡੀ ਪੰਜਾਬ ਦੀ ਧਰਤੀ ਦਾ ਇੱਕ ਵੱਡਾ ਕੋਹੜ ਹੈਗਾ ਵਾ, ਇਸ ਤੇ ਸਾਨੂੰ ਸਿਆਸਤ ਨਹੀਂ ਕਰਨੀ ਚਾਹੀਦੀ ਵੀ ਚੰਦ ਵੋਟਾਂ ਲੈਣ ਲਈ।
ਬਿਲਕੁਲ ਬੈਰਾਗੀ ਸਾਹਿਬ, ਗੱਲ ਨਸਲਾਂ ਦੀ ਨਹੀਂ, ਗੱਲ ਫਸਲਾਂ ਦੀ ਹੈ। ਸਣੀ ਜੀ, ਕੀ ਰਵਾਇਤੀ ਸਿਆਸੀ ਜਮਾਤਾਂ ਨੇ ਨਸ਼ਾ ਫੈਲਾਇਆ ਪੰਜਾਬ ਦੇ ਵਿੱਚ?
ਦੇਖੋ ਕਿਸ਼ਨ ਜੀ, ਇਹ ਜਿਹੜਾ ਨਸ਼ਾ ਹੈ, ਜਿਸ ਤਰੀਕੇ ਪੰਜਾਬ ਨੂੰ ਪ੍ਰਚਾਰਿਆ ਗਿਆ, ਇੱਕ ਨਸ਼ੇੜੀ ਦੇ ਤੌਰ ਤੇ ਪੰਜਾਬ ਨੂੰ ਹਿੰਦੁਸਤਾਨ ਦੇ ਨਹੀਂ ਪੂਰੇ ਦੇਸ਼ ਵਿਦੇਸ਼ 'ਚ ਪ੍ਰਚਾਰਿਆ ਗਿਆ, ਉਹ ਇਹ ਰਾਜਨੀਤੀ ਪਾਰਟੀਆਂ ਨੇ ਕੀਤਾ। ਜੇ ਸੱਤਰ ਪਰਸੈਂਟ ਨਸ਼ੇੜੀ ਕਿਹਾ ਗਿਆ ਤਾਂ ਉਹ ਕਾਂਗਰਸ ਦੇ ਰਾਹੁਲ ਗਾਂਧੀ ਸੀ। ਜੇ ਉੜਤਾ ਪੰਜਾਬ ਪਿਕਚਰ ਬਣਾਈ ਗਈ, ਉਹ ਆਮ ਆਦਮੀ ਪਾਰਟੀ ਦੀ ਦੇਣ ਸੀ। ਔਰ ਅੱਜ ਇੱਕ ਬੜੀ ਹਾਸੋਹੀਣੀ ਗੱਲ ਹੈ ਵੀ ਜਿਹੜੇ ਆਪ ਸਤਾਰਾਂ ਮਹੀਨੇ ਕੈਦ ਕੱਟ ਕੇ ਆਏ ਨੇ ਘਰ ਘਰ ਨਸ਼ਾ ਪਹੁੰਚਾਉਣ ਦਾ, ਜਿਨ੍ਹਾਂ ਨੂੰ ਕਰੋੜਾਂ ਰੁਪਈਆ ਲੈ ਕੇ ਐਕਸਾਈਜ਼ ਡਿਊਟੀ ਦਿੱਲੀ ਦੇ ਵਿੱਚ ਕਰਿਆਨੇ ਨਾਲੋਂ ਜ਼ਿਆਦਾ ਠੇਕੇ ਜਿਨ੍ਹਾਂ ਨੇ ਖਲਵਾਏ, ਡੋਰ ਸਟੈਪ ਸਰਵਿਸ ਪ੍ਰੋਵਾਈਡ ਕਰਵਾਈ, ਅੱਜ ਉਹ ਕਹਿ ਰਹੇ ਆ ਜੀ ਵੀ ਕਰੋੜਾਂ ਰੁਪਈਆ ਲੈ ਕੇ ਜੀ ਨਸ਼ਾ ਵਿਕਵਾਇਆ ਜਾ ਰਿਹਾ ਦਿੱਲੀ ਦੇ ਵਿੱਚ। ਤਾਂ ਇਹ ਤਾਂ ਸਾਰੇ ਉੱਥੇ ਹਲੇ ਤੱਕ ਬੇਲ ਤੇ ਨੇ ਤੇ ਇਹ ਅੱਜ ਇੱਥੇ ਆ ਕੇ ਸੌਹਾਂ ਕਰਵਾ ਰਹੇ ਆ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਨਸ਼ੇ ਦੇ ਮੈਂ ਕਹਿੰਦਾ ਦਰਿਆ ਵਗਾ ਤੇ। ਦੂਸਰੀ ਗੱਲ, ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਜਦੋਂ ਮਾਨਯੋਗ ਕੋਰਟ ਨੇ ਕਿਹਾ ਵੀ ਪੁਲਿਸ ਤੇ ਜਿਹੜੇ ਸਮਗਲਰ ਆ ਉਹਨਾਂ ਦਾ ਨੈਕਸਸ ਆ ਚੁੱਕਿਆ, ਔਰ ਇਹ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਦੇਣ ਹੈ, ਇਹਨਾਂ ਦੀ ਸਰਕਾਰ ਦੇ ਵਿੱਚ ਹੈ।
ਠੀਕ ਹੈ,
ਡੀਜੀਪੀ ਤੱਕ ਨੂੰ ਬੁਲਾ ਕੇ ਤਾੜਨਾ ਕੀਤੀ ਗਈ। ਔਰ ਜਿੱਥੇ ਤੱਕ ਇਹ ਕਹਿ ਰਹੇ ਆ ਵੀ ਅਸੀਂ ਨਸ਼ਿਆਂ ਦੇ ਜਿਹੜੇ ਬੁਲਡੋਜ਼ਰ ਚਲਾ ਰਹੇ ਆ, ਇਹਨਾਂ ਦੇ Arvind Kejriwal ਜੀ ਨੇ ਕਿਹਾ ਵੀ ਅਸੀਂ ਐਸੇ ਖੁਖਾਰ ਬੰਦਿਆਂ ਦੇ ਉੱਪਰ ਕਾਰਵਾਈ ਕੀਤੀ ਹੈ ਜਿਨ੍ਹਾਂ ਦਾ ਨਾਮ ਸੁਣ ਕੇ ਪੰਜਾਬ ਡਰਦਾ ਸੀ। ਏਆਈਜੀ ਰਾਜਦੀਪ ਹੋ ਗਏ, ਇੱਥੇ ਕਿੰਨੇ ਵੱਡੇ ਸਮਗਲਰ ਹੈ, ਉਹਨਾਂ ਤੇ ਦੱਸੋ ਕਿਸੇ ਤੇ ਕਾਰਵਾਈ ਕੀਤੀ ਹੋਵੇ, ਕੋਈ ਆਲੀਸ਼ਾਨ ਕੋਠੀ ਢਾਈ ਹੋਵੇ। ਦੂਸਰੀ ਗੱਲ ਜਿਹੜੀ ਇਹ ਨਸ਼ੇ ਦੀ ਗੱਲ ਕਰਦੇ ਨੇ, ਇਹ ਤਾਂ ਸਾਡੇ ਸੀਐਮ ਸਾਹਿਬ ਕਹਿੰਦੇ ਸੀ ਵੀ ਕਾਲੀਆਂ ਭੇਡਾਂ ਜਿਹੜੀਆਂ ਪੁਲਿਸ ਦੇ ਵਿੱਚ ਨੇ ਉਹਨਾਂ ਦੀਆਂ ਫਾਈਲਾਂ ਮੇਰੇ ਕੋਲ ਆ ਚੁੱਕੀਆਂ, ਤੇ ਉਹਨਾਂ ਦੇ ਉੱਪਰ ਕਾਰਵਾਈ ਕਦੋਂ ਹੋਏਗੀ? ਤਾਂ ਇਹ ਜਿਹੜੀ ਨਸ਼ੇ ਦੀ ਕਾਰਵਾਈ ਨਹੀਂ, ਇਹ ਸਿਰਫ ਬਾਈ ਇਲੈਕਸ਼ਨ ਤੇ ਪੰਜਾਬ ਦੇ ਜਿਹੜੇ ਹੋਰ ਮੁੱਦੇ ਆ ਉਹਨਾਂ ਤੋਂ ਧਿਆਨ ਭਟਕਾਉਣ ਲਈ, ਚਾਹੇ ਕਿਸਾਨੀ ਹੋਵੇ ਚਾਹੇ ਬੇਰੋਜ਼ਗਾਰੀ ਹੋਵੇ, ਕੀਤਾ ਜਾ ਰਿਹਾ।
ਠੀਕ ਹੈ, ਠੀਕ ਹੈ। ਸੰਧੂ ਸਾਹਿਬ, ਸੰਧੂ ਸਾਹਿਬ, ਸਰਕਾਰ ਕਾਂਗਰਸ ਨੇ ਵੀ ਹੰਢਾਈ ਹੈ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਐਮ ਰਹੇ, ਨਸ਼ੇ ਦਾ ਲੱਕ ਤੋੜਨ ਦੇ ਦਾਅਵੇ ਹੋਏ, ਦੇਖੋ ਬਵੰਜਾ ਹਜ਼ਾਰ ਪਰਚੇ ਤੁਸੀਂ ਦਰਜ ਕੀਤੇ। ਤਾਂ ਮੇਰਾ ਸਟੀਕ ਸਵਾਲ ਇਹ ਹੈ ਕਿ ਸਿਆਸਤ ਨੇ ਪੰਜਾਬ 'ਚ ਨਸ਼ਾ ਫੈਲਾਇਆ? ਪੁਰਾਣੀਆਂ ਸਰਕਾਰਾਂ ਤੇ ਬਹੁਤ ਵੱਡਾ ਬਿਆਨ ਸੀ Arvind Kejriwal ਦਾ।
ਦੇਖੋ, ਇਹਨਾਂ ਕੋਲ ਨਾ ਕੋਈ ਜਦੋਂ ਕੋਈ ਚਾਰਾ ਨਹੀਂ ਨਾ ਰਹਿੰਦਾ ਤੇ ਇੱਕੋ ਹੀ ਕੰਮ ਕਰਦੇ ਆ, ਪੁਰਾਣੀਆਂ ਸਰਕਾਰਾਂ, ਪੁਰਾਣੀਆਂ ਸਰਕਾਰਾਂ, ਸੱਠ ਸਾਲ ਸਾਨੂੰ ਰੋਈ ਜਾਂਦੇ। ਬਸ ਕਰੋ ਯਾਰ, ਤਿੰਨ ਸਾਲ ਹੋ ਗਏ, ਦੋ ਸਾਲ ਤੁਹਾਡੇ ਰਹਿ ਗਏ, ਕੋਈ ਕੰਮ ਤੇ ਕਰ ਲਓ ਪੰਜਾਬ ਵਾਸਤੇ। ਹੁਣ ਵੇਖੋ, ਜਿਹੜੀ ਤੁਸੀਂ ਗੱਲ ਕਰਨ ਦੇ ਜਿੱਥੇ ਆਪਣਾ ਟੌਪਿਕ ਚੱਲਣ ਡਿਆ ਆਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਦੇਖੋ ਇੱਕ ਗੱਲ ਤੋਂ ਮੈਂ ਬਹੁਤ ਖੁਸ਼ ਹਾਂ, ਕੋਈ ਸ਼ੱਕ ਨਹੀਂ ਵੀ ਆ ਜਿਹੜਾ ਸੀਐਮ ਸਾਹਿਬ ਨੇ ਸਹੁੰ ਚੁਕਾਈ ਨਾ ਲੁਧਿਆਣੇ ਦੇ ਵਿੱਚ ਔਰ ਆਪ ਇਹਨਾਂ ਨੇ ਹਲਫ ਲਿਆ, ਉਹਨਾਂ ਨੇ ਆਖਿਆ ਵੀ ਮੈਂ ਅੱਜ ਤੋਂ ਮਤਲਬ ਕੋਈ ਅਸੀਂ ਨਸ਼ਾ ਨਹੀਂ ਕਰਾਂਗੇ।
ਜੀ ਜੀ
ਬਹੁਤ ਸੋਹਣੀ ਗੱਲ ਆ। ਕਹਿੰਦੇ ਚੈਰਿਟੀ ਬਿਗਨਸ ਐਟ ਹੋਮ, ਆਪਣੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਆ। ਮੈਂ ਤੇ ਕਹਿੰਦਾ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਐਮਐਲਏ ਦੇ ਡੋਪ ਟੈਸਟ ਕਰਾਤੇ ਜਾਣ। ਅਸੀਂ ਤੇ ਕਈ ਵਾਰੀ ਕਹਿ ਚੁੱਕੇ ਹਾਂ, ਪਤਾ ਲੱਗ ਜੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ, ਬਲਕਿ ਜਿੰਨੇ ਸਰਕਾਰੀ ਅਫਸਰ ਹੈ ਸਾਰਿਆਂ ਦਾ ਡੋਪ ਟੈਸਟ ਕਰਾ ਲਿਆ ਜਾਵੇ।
ਠੀਕ ਹੈ,
ਇਹ ਜਿਹੜੇ ਪੰਜਾਬ ਬਾਰੇ ਬਿਆਨ ਦਿੰਦੇ ਨਾ ਬਾਹਰ ਲਿਆ ਕੇ ਦਿੱਲੀ ਵਾਲੇ, ਲੱਗ ਪਤਾ ਜਾਵੇ ਵੀ ਪੰਜਾਬ ਕੀ ਆ ਤੇ ਜਿਹੜਾ ਬਾਕੀ ਕੀ ਆ। ਹੋਰ ਗੱਲ ਮੈਂ ਦੱਸਣਾ ਚਾਹੁੰਦਾ, ਇਹ ਜਿਹੜੀ ਸਰਕਾਰ ਆ ਨਾ, ਇਹ ਬਿਲਕੁਲ ਬਹੁਤ ਬੁਰੀ ਤਰ੍ਹਾਂ ਫੇਲ ਹੈ। ਆ ਨਸ਼ਿਆਂ ਦੇ ਵਿਰੁੱਧ ਜਿਹੜਾ ਪੀਲਾ ਪੰਜਾ ਇਹਨਾਂ ਨੇ ਚਲਾਇਆ, ਇਹਨਾਂ ਨੇ ਯੂਪੀ ਤੋਂ ਸਿੱਖ ਲਿਆ ਕਰਨਾ, ਬਿਨਾਂ ਕਿਸੇ ਦਾਦ ਤੋਂ, ਬਿਨਾਂ ਕਿਸੇ ਫਰਿਆਦ ਤੋਂ।
ਠੀਕ ਹੈ,
ਹਾਈ ਕੋਰਟ ਨੇ ਵੀ ਇਹਨਾਂ ਨੇ ਫਟਕਾਰ ਲਾਈ ਆ ਵੀ ਤੁਸੀਂ ਬਿਨਾਂ ਦਾਦ ਦੇ ਫਰਿਆਦ ਦੇ ਕਿਸੇ ਦੇ ਜਿਹੜੀ ਆ ਜਾਇਦਾਦ ਨਹੀਂ ਢਾਹ ਸਕਦੇ।
ਠੀਕ
ਪਰ ਇੱਥੇ ਸੁਣਨ ਵਾਲਾ ਕੋਈ ਨਹੀਂ, ਮੰਨਣ ਵਾਲਾ ਕੋਈ ਨਹੀਂ।
ਠੀਕ ਠੀਕ ਹੈ। ਤੁਸੀਂ ਸਰਕਾਰ ਨੂੰ ਘੇਰ ਰਹੇ ਹੋ, ਤੁਸੀਂ ਤਿੰਨ ਸਾਲਾਂ ਤੇ ਸਵਾਲ ਚੁੱਕਿਆ। ਸੋਈ ਸਾਹਿਬ, Arvind Kejriwal ਬੜੇ ਸਾਫ਼ ਸ਼ਬਦਾਂ 'ਚ ਕਹਿ ਰਹੇ ਸੀ, ਸਿਸੋਦੀਆ ਸਾਹਿਬ ਨੂੰ ਵੀ ਮੈਂ ਰੀਸੈਂਟਲੀ ਸੁਣਿਆ, ਪੰਜਾਬ ਪੁਲਿਸ ਦੀਆਂ ਗੱਡੀਆਂ, ਸਾਬਕਾ ਸਰਕਾਰਾਂ ਦਾ ਜ਼ਿਕਰ ਹੋਇਆ। ਬੀਜੇਪੀ ਇਸ ਪੂਰੇ ਵਰਤਾਰੇ ਨੂੰ ਕਿਵੇਂ ਦੇਖ ਰਹੀ ਹੈ? ਦੇਖੋ, ਡਰੱਗ ਐਕਸ਼ਨ ਬੜਾ ਚੱਲ ਰਿਹਾ। ਚੀਫ ਮਿਨਿਸਟਰ ਨੇ ਤਾਂ ਬੜੇ ਕਲੀਅਰ ਕੱਟ ਅੱਜ ਸਟੇਟਮੈਂਟ ਦਿੱਤੇ ਕਿ ਦੀਪਮਾਲਾ ਨਹੀਂ ਜਲੇਗੇ, ਸਿਰਫ ਬੁਲਡੋਜ਼ਰ ਚੱਲਣਗੇ।
ਦੇਖੋ, ਬਿਆਨ ਸੁਣਨ ਨੂੰ ਬੜਾ ਚੰਗਾ ਲੱਗਦਾ ਕਿਸ਼ਨ ਜੀ, ਲੇਕਿਨ ਆਹ ਸਰਕਾਰ ਛੇ ਸੌ ਮੁੰਡਿਆਂ ਦੇ, ਮੈਂ ਮੁੰਡੇ ਹੀ ਕਵਾਂਗਾ, ਜਿਹੜੇ ਯੰਗਸਟਰ ਓਵਰਡੋਜ਼ ਦੇ ਨਸ਼ਿਆਂ ਨਾਲ ਮਰ ਗਏ ਪਿਛਲੇ ਤਿੰਨ ਸਾਲਾਂ 'ਚ, ਉਹਨਾਂ ਦੀਆਂ ਡੈੱਡ ਬੋਡੀਜ਼ ਦੇ ਉੱਪਰ ਆ ਬਿਆਨ ਦੇ ਰਹੀ ਹੈ। ਆਹ ਬਿਆਨ ਦੇ ਰਹੀ ਹੈ ਉਹ ਕੁੰਵਰ ਵਿਜੇ ਪ੍ਰਤਾਪ ਦੇ ਬਿਆਨਾਂ ਦੇ ਉੱਪਰ, ਜਿਨ੍ਹਾਂ ਨੇ ਕਿਹਾ ਸੀਗਾ ਕਿ ਤਿੰਨ ਪੁਲਿਸ ਵਾਲੇ ਨਾਲ ਮਿਲੇ ਹੋਏ ਨੇ ਰਾਘਵ ਚੱਡੇ ਦੇ ਤੇ ਉਹ ਨਸ਼ਾ ਵਿਕਵਾ ਰਹੇ ਨੇ। ਕੀ ਰਾਘਵ ਚੱਡੇ ਨੂੰ ਇਹਨਾਂ ਨੇ ਫੜ ਕੇ ਅੰਦਰ ਬੰਦ ਕਰਤਾ ਜਾਂ ਕੁੰਵਰ ਵਿਜੇ ਪ੍ਰਤਾਪ ਦੀ ਇਨਵੈਸਟੀਗੇਸ਼ਨ ਕੀਤੀ, ਇੰਟਰੋਗੇਸ਼ਨ ਕੀਤੀ ਕਿ ਭਾਈ ਤੇਰਾ ਬਿਆਨ ਗਲਤ ਹੈ? ਦੱਸੋ ਜਰਾ। ਦੇਖੋ, ਆਹ ਸਿਰਫ ਮਗਰਮੱਛੀ ਆਂਸੂ ਬਹਾ ਰਹੇ ਹੋ ਕਿਉਂਕਿ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡੀ ਜਿਹੜਾ ਜ਼ਮੀਨ ਤੁਹਾਡੇ ਪੈਰਾਂ ਥੱਲੋਂ ਖਿਸਕ ਚੁੱਕੀ ਹੈ, ਹੁਣ ਤੁਸੀਂ ਅਗਲੀ ਵਾਰੀ ਆਉਣਾ ਨਹੀਂ ਚਾਹੁੰਦੇ ਤੇ ਤਾਂ ਤੁਸੀਂ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਹੋ।
ਠੀਕ ਹੈ,
ਮੈਂ ਬਿਲਕੁਲ ਐਗਰੀ ਕਰਦਾ ਸੰਧੂ ਸਾਹਿਬ ਦੀ ਗੱਲ ਦੇ ਨਾਲ, ਜਿੰਨੇ ਐਮਐਲਏ ਨੇ, ਜਿੰਨੇ ਇਹਨਾਂ ਦੇ ਮੰਤਰੀ ਸੰਤਰੀ ਨੇ, ਪਹਿਲਾਂ ਡੋਪ ਟੈਸਟ ਉਹਨਾਂ ਦਾ ਕਰਾਇਆ ਜਾਵੇ। ਜਿਹੜੇ ਬੰਦਿਆਂ ਨੇ ਮਾਂ ਦੀ ਸਹੁੰ ਖਾਧੀ ਹੋਵੇ, ਉਹ ਫਿਰ ਨਸ਼ਾ ਕਰਕੇ ਗੁਰਦੁਆਰੇ ਵੜੇ ਹੋਣ, ਉਹਨਾਂ ਦੀ ਗੱਲ ਤੇ ਯਕੀਨ ਕਿੱਦਾਂ ਕਰ ਲਾਂਗੇ? ਜਿਹੜੇ ਬੰਦੇ ਨੇ ਘਰ ਘਰ ਨਸ਼ਾ ਪਹੁੰਚਾਇਆ ਹੋਵੇ ਦਿੱਲੀ ਦੇ ਵਿੱਚ, ਪੈਕਟਾਂ ਦੇ ਵਿੱਚ ਸ਼ਰਾਬ ਘਰ ਦਿੱਲੀ 'ਚ ਜਾਂਦੀ ਸੀਗੀ, ਚਾਰ ਸੌ ਅਠੱਤੀ ਕਰੋੜ ਦਾ ਉਹਦੇ ਉੱਪਰ ਐਲੀਗੇਸ਼ਨ ਲੱਗੀ ਹੋਵੇ, ਉਹਦੇ ਉੱਪਰ ਯਕੀਨ ਕਿੱਦਾਂ ਕਰੀਏ?
ਠੀਕ ਹੈ, ਠੀਕ। ਮਤਲਬ ਤੁਸੀਂ ਸਰਕਾਰ ਹੀ ਕਟਹਿਰੇ 'ਚ ਖੜੀ ਕਰ ਦਿੱਤੀ ਪੂਰੇ ਦੇ ਪੂਰੀ। ਮਲਹੋਤਰਾ ਜੀ, ਤੁਹਾਡੀਆਂ ਰੈਲੀਆਂ 'ਚ ਚੁਕਵਾਈ ਜਾ ਰਹੀ ਸਹੁੰ ਓਪੋਜੀਸ਼ਨ ਨੂੰ ਰਾਸ ਨਹੀਂ ਆ ਰਹੀ।
ਕਿਸ਼ਨ ਜੀ, ਯਕੀਨ ਕਿੱਦਾਂ ਕਰੀਏ ਵੀ ਬੱਚਿਆਂ ਨੂੰ ਰੈਲੀਆਂ 'ਚ ਲੈ ਕੇ ਆ ਜਾਂਦਾ? ਤੁਸੀਂ ਅੱਜ ਸਰਪੰਚਾਂ ਨੂੰ ਇਕੱਠੇ ਕਰਦੇ, ਸਰਪੰਚਾਂ ਨੂੰ ਸਹੁੰ ਚੁਕਾਉਂਦੇ ਸੀ ਨਾ।
ਹੂੰ ਠੀਕ ਹੈ ਸੋਈ ਸਾਹਿਬ, ਮਲਹੋਤਰਾ ਜੀ ਜਵਾਬ ਦੇਣਗੇ ਘੱਟ ਸ਼ਬਦਾਂ 'ਚ ਪਲੀਜ਼।
ਹਾਂਜੀ।
ਆ ਗਈ ਗੱਲ ਤੁਹਾਡੀ।
ਦੇਖੋ, ਇਹਨਾਂ ਤਿੰਨਾਂ ਪਾਰਟੀਆਂ ਚੋਂ ਕਿਸੇ ਨੇ ਵੀ ਕਿਹਾ ਵੀ ਨਸ਼ਾ ਕਿਵੇਂ ਖਤਮ ਕੀਤਾ ਜਾਵੇ? ਨਹੀਂ, ਨਾ ਇਹਨਾਂ ਨੇ ਕਿਹਾ, ਨਾ ਇਹ ਕਦੀ ਕਹਿਣਗੇ। ਇਹ ਚਾਹੁੰਦੇ ਹੀ ਨਹੀਂ ਹੈਗੇ, ਕਿਉਂਕਿ ਇਹਨਾਂ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਇਨਕਮ ਦਾ ਇੱਕ ਵੱਡਾ ਸੋਰਸ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਹੈਗਾ।
ਅੰਦਰ ਬੰਦ ਕਰੋ ਉਹਨਾਂ ਨੂੰ, ਲੋਕਾਂ ਦੀ ਗੱਲਾਂ ਨਾ ਕਰੋ, ਗੱਲਾਂ ਨਾ ਕਰੋ, ਐਕਸ਼ਨ ਕਰੋ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਜਿਹੜੇ ਹੋ ਰਹੇ ਹੈ ਇਹ ਤੁਹਾਡੇ ਸੋਰਸ
ਕੋਈ
ਐਕਸ਼ਨ ਕਰੋ।
ਹੈ।
ਗੱਲ ਨਹੀਂ ਸੋਹੀ ਸਾਹਿਬ, ਕੋਈ ਗੱਲ ਨਹੀਂ, ਮੈਂ ਆਉਂਗਾ ਜੇ
ਉਹ ਜਨਾਬ, ਇਹ ਜਿਹੜੇ ਹੋ ਰਹੇ ਤੁਹਾਡੇ ਹੀ
ਤਿੰਨ ਸਾਲ ਸੁੱਤੇ ਰਹੇ ਹੋ ਤੁਸੀਂ,
ਸਮਾਂ ਹੋਇਆ ਤਾਂ। ਹੁਣ ਬੋਲਣ ਦੋ ਉਹਨਾਂ ਨੂੰ,
ਪਾਰਟੀਆਂ ਦੇ ਹੀ ਸੋਰਸ ਹੈ।
ਤਿੰਨ ਸਾਲ ਤੁਸੀਂ ਸੁੱਤੇ ਰਹੇ ਹੋ ਨਸ਼ਾ ਕਰਕੇ,
ਮੈਂ ਤਾਂ ਆਖਰ 'ਚ ਉਹਨਾਂ ਨੂੰ
ਜਨਾਬ, ਆਪਣੀ ਵਾਰੀ ਤੇ
ਤੁਸੀਂ
ਸਮਾਂ ਦਿੱਤਾ।
ਬੋਲੋ,
ਵੀ ਉੱਠ ਗਏ ਹੋ।
ਦੇਖੋ, ਉਹ ਤੁਹਾਡੇ ਸਿਆਸੀ
ਆਪਣੀ ਵਾਰੀ ਤੇ ਬੋਲੋ,
ਮਾਰਦੇ
ਬਿਆਨਾਂ ਤੇ ਹੁਣ ਜਵਾਬ
ਆਪਣੀ ਵਾਰੀ ਤੇ ਬੋਲੋ, ਬੱਚਿਆਂ ਵਾਲੀ
ਪੰਜਾਬ ਨੂੰ
ਦੇ ਰਹੇ ਨੇ, ਦੇ
ਗੱਲ
ਬੇਵਕੂਫ ਨਾ
ਲੈਣ
ਨਾ ਕਰੋ,
ਸਮਝੋ, ਪੰਜਾਬ ਐਡਾ
ਤੋਂ, ਸਮਾਂ ਨਾ ਘਟੇ ਫਿਰ ਪਲੀਜ਼।
ਬੱਚਿਆਂ ਵਾਲੀ ਗੱਲ ਨਾ ਕਰੋ ਸੋਹੀ ਸਾਹਿਬ, ਬੱਚਿਆਂ ਵਾਲੀ ਗੱਲ ਨਾ ਕਰੋ, ਆਪਣੀ ਵਾਰੀ ਤੇ ਬੋਲੋ, ਆਪਣੀ ਵਾਰੀ ਤੇ ਬੋਲੋ, ਆਪਣੀ
ਬੇਵਕੂਫ ਹੈ ਨਹੀਂਗਾ। ਪੰਜਾਬ ਦੇ ਤਿੰਨ ਕਰੋੜ ਆਵਾਮ ਬੇਵਕੂਫ ਨਹੀਂਗਾ।
ਸੋਹੀ ਸਾਹਿਬ, ਰੋਕ ਰਿਹਾ ਮੈਂ ਤੁਹਾਨੂੰ, ਸਮਾਂ ਘਟੇਗਾ।
ਵਾਰੀ ਤੇ।
ਕਿਉਂ ਬੋਲਾਂ ਫਿਰ?
ਆਪਣਾ ਸਮਾਂ ਤਾਂ ਇੱਕ ਇੱਕ ਮਿੰਟ ਸਹਾਈ ਹੈ।
ਸੋਹੀ ਸਾਹਿਬ, ਤੁਹਾਡੀ ਸਰਕਾਰ ਨੇ ਮੁੰਦਰਾ
ਕਿਸ਼ਨ ਜੀ, ਜੇ ਇਹਨਾਂ ਕੋਲੋਂ ਤਿੰਨ ਸਾਲਾਂ ਦਾ, ਤਿੰਨ ਸਾਲ ਇਹਨਾਂ ਦੇ ਕੋਲ ਪੁਲਿਸ ਹੈ, ਜੇ ਇਹਨਾਂ ਕੋਲ ਕੋਈ ਸਬੂਤ ਹੈਗੇ ਤੇ ਅਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ?
ਸਣੀ ਜੀ, ਮੈਂ ਆਉਂਗਾ, ਜੇ ਸਮਾਂ ਹੋਇਆ ਮੈਂ ਆਉਂਗਾ, ਪੂਰਾ ਅਧਿਕਾਰ ਹੈ ਤੁਹਾਨੂੰ ਬੋਲਣ ਦਾ, ਪਰ ਦੇਖੋ ਤਿੰਨ ਡਿਬੇਟਸ ਨੇ ਆਪਣੀਆਂ।
ਚੁੱਪ ਕਰਾਓ। ਜਿਹੜੀ ਪੁਲਿਸ ਨੇ ਜਿਹੜੀ ਪੁਲਿਸ ਨੇ ਮੁੰਦਰਾ ਪੋਰਟ ਤੇ ਤਿੰਨ ਟਨ ਨਸ਼ਾ ਫੜਿਆ ਸੀ, ਭਾਜਪਾ ਸਰਕਾਰ ਨੇ ਉਹਨੂੰ ਅਗਲੇ ਮਹੀਨੇ ਬਦਲਤਾ ਸੀਗਾ, ਪਰ ਪੰਜਾਬ ਪੁਲਿਸ ਉੱਥੋਂ ਲੈ ਕੇ ਆਈ ਹੈ ਇੱਕ ਸੌ ਸੰਤਾਲੀ ਕਿਲੋ ਨਸ਼ਾ ਫੜ ਕੇ। ਔਰ ਜਿਹੜੀ ਇਹ ਗੱਲ ਕਰਦੇ ਨੇ ਕਿ ਜੀ ਸੰਧੂ ਸਾਹਿਬ ਗੱਲ ਕਰ ਰਹੇ ਸੀ ਕਿ ਡੋਪ ਟੈਸਟ ਕਰਾਓ, ਜਨਾਬ ਅਸੀਂ ਤਿਆਰ ਹਾਂ, ਤੁਸੀਂ ਵੀ ਕਰਵਾ ਲਓ। ਤੁਸੀਂ ਤਾਂ ਅੱਠ ਸਾਲ ਅਕਾਲੀਆਂ ਨਾਲ ਰਲੇ ਲੈ ਰਲੇ ਰਹੇ, ਅੱਠ ਸਾਲ ਤੁਸੀਂ ਮਜੀਠੀਏ ਦਾ ਪਰਚਾ ਨਹੀਂ ਹੋਣ ਦਿੱਤਾ, ਸਾਰੇ ਸਬੂਤ ਤਬਾਹ ਕੀਤੇ, ਸਾਰੇ ਗਵਾਹ ਜਿਹੜੇ ਉਹ ਤੁਸੀਂ ਮੁਕਰਾਏ, ਫਿਰ ਜਾ ਕੇ ਤੁਸੀਂ ਇੱਕ ਕਮਜ਼ੋਰ ਐਫ ਆਈ ਆਰ ਕੀਤੀ ਜਿਸ ਦਾ ਸੰਤਾਪ ਅੱਜ ਵੀ ਪੰਜਾਬ ਭੁਗਤ ਰਿਹਾ ਹੈਗਾ। ਤਾਂ ਹੀ ਉਸ ਬੰਦੇ ਤੇ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਉਸਦੇ ਤੁਸੀਂ ਕੇਸ ਕਮਜ਼ੋਰ ਕਰ ਗਏ। ਔਰ ਜਿਹੜੇ ਬੈਰਾਗੀ ਸਾਹਿਬ, ਤਿੰਨੇ ਗੱਲਾਂ ਜਿਹੜੀਆਂ ਬੈਰਾਗੀ ਸਾਹਿਬ ਨੇ ਕੀਤੀਆਂ ਕਿ ਜੀ ਨਸ਼ਾ ਤਸਕਰਾਂ ਤੇ ਤਸ਼ੱਦਦ ਹੋ ਰਿਹਾ, ਓਏ ਯਾਰ ਸ਼ਰਮ ਕਰ ਲਓ ਕੁਛ।
ਹੂੰ ਹੂੰ
ਫਿਰ ਕਹਿੰਦੇ ਜੀ ਜਿਹੜੀਆਂ ਸਰਕਾਰਾਂ ਨੇ ਫੈਲਾਇਆ ਹੈ ਉਹਨਾਂ ਬਾਰੇ ਗੱਲ ਨਾ ਕਰੋ। ਕਿਉਂ ਨਾ ਕਰੋ ਜੀ? ਕਿਉਂਕਿ ਤੁਹਾਡੇ ਚਹੇਤੇ ਨੇ, ਤੁਸੀਂ ਉਹਨਾਂ ਵੱਲੋਂ ਇੱਥੇ ਬਹਿੰਦੇ ਹੋ। ਔਰ ਫਿਰ ਇਹ ਕਹਿੰਦੇ ਕਿ ਜੀ ਰਾਜਨੀਤਿਕ ਮੁੱਦਾ ਨਹੀਂ ਹੈ। ਉਹ ਜਦ ਜਦ ਰਾਜਨੀਤਿਕ ਰਾਜਨੀਤਿਕ ਪਾਰਟੀਆਂ ਨੇ ਕੀਤਾ, ਰਾਜਨੀਤਿਕ ਦੇ ਲੀਡਰਾਂ ਨੇ ਕੀਤਾ, ਉਹ ਤੁਸੀਂ ਕਹਿੰਦੇ ਰਾਜਨੀਤਿਕ ਮੁੱਦਾ ਨਹੀਂ ਹੈ।
ਇਹ ਬੰਦੇ ਦਾ ਦਿਮਾਗ ਤਾਂ ਨਹੀਂ ਹਿੱਲਿਆ ਹੋਇਆ ਕਿਤੇ? ਮਲਹੋਤਰਾ ਸਾਹਿਬ, ਦਿਮਾਗ ਠੀਕ ਆ ਤੁਹਾਡਾ? ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਰਾਬ ਪੀ ਕੇ ਬੈਠੇ ਆ ਉੱਥੇ, ਤੁਹਾਨੂੰ ਅਕਲ ਹੈ ਨਹੀਂ ਗੱਲ ਕਰਨ ਦੀ। ਮੈਂ ਤੁਹਾਨੂੰ ਜਿੰਨੀ ਇੱਜ਼ਤ ਦੇਣੀ ਚਾਹੁੰਦਾ, ਤੁਸੀਂ ਤੁਹਾਡੇ ਹਾਜ਼ਮ ਨਹੀਂ ਹੁੰਦੀ।
ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਨੇ ਕੀਤਾ, ਤੁਸੀਂ ਕਹਿੰਦੇ ਰਾਜਨੀਤਿਕ ਰਾਜਨੀਤਿਕ ਮੁੱਦਾ ਨਹੀਂ ਹੈ।
ਕਿਹਨੇ ਕਿਹਾ ਦਸ ਦੇ ਧਰਨਾ ਢਾਓ, ਫਲਾਨਾ ਢਿਮਕਾ, ਗੱਲ ਸੁਣੀ ਦੀ ਹੁੰਦੀ ਆ।
ਜਨਾਬ ਰਾਜ ਇੱਕ ਵਾਰੀ ਬੈਰਾਗੀ ਸਾਹਿਬ, ਤੁਸੀਂ ਇੱਕ ਵਾਰੀ ਵੀ ਆਮ ਆਦਮੀ ਪਾਰਟੀ ਦੇ ਕਿਸੇ ਕੰਮ ਦੀ ਤਾਰੀਫ ਕੀਤੀ ਹੈ ਪਿਛਲੇ ਇੱਕ ਸਾਲ ਵਿੱਚ?
ਇੱਥੇ ਆ ਕੇ ਬੈਠ ਜਾਂਦੇ ਹੋ ਤੁਸੀਂ, ਤੁਹਾਨੂੰ ਪਤਾ ਪਤਾ ਲੱਗਦਾ ਨਹੀਂ ਕੁਛ। ਮੈਂ ਥੋੜਾ ਜਿਹਾ ਨਾ ਕਿਸੇ ਪਾਰਟੀ ਨੂੰ ਰਿਪਰੈਜ਼ੈਂਟ ਨਹੀਂ ਕਰ ਰਿਹਾ, ਤਾਂ ਕਰਕੇ ਤੁਹਾਨੂੰ ਥੋੜਾ ਜਿਹਾ ਉਸ ਹਿਸਾਬ ਨਾਲ ਲੈ ਰਿਹਾ ਮੈਂ।
ਦੱਸ ਦਿਓ, ਪਿਛਲੇ ਇੱਕ ਸਾਲ, ਤਿੰਨ ਸਾਲਾਂ 'ਚ ਦੱਸ ਦਿਓ। ਤੁਸੀਂ ਹਮੇਸ਼ਾ ਆਮ ਆਦਮੀ ਪਾਰਟੀ ਨੂੰ ਨਿੰਦਦੇ ਹੋ, ਤੁਸੀਂ ਹਮੇਸ਼ਾ ਆਮ ਆਦਮੀ ਪਾਰਟੀ ਨੂੰ ਨਿੰਦਦੇ ਹੋ।
ਮੈਂ ਸੁਪਰੀਮ ਕੋਰਟ ਦੀ ਗੱਲ ਕੀਤੀ ਆ, ਮੈਂ ਤੂੰ ਪਾਗਲਾਂ ਵਾਂਗੂ ਗੱਲਾਂ ਕਰੀ ਜਾਂਦੇ ਹੋ, ਬੇਵਕੂਫ ਬੰਦੇ ਕਿਸ਼ਨ ਜੀ ਇਹ। ਮੈਂ ਕਹਿੰਦਾ ਇਹਨਾਂ ਦਾ ਬਾਬਾ ਹੀ
ਤੁਸੀਂ ਅੱਜ ਵੀ ਇੱਥੇ ਨਸ਼ਾ ਤਸਕਰਾਂ ਦੇ
ਚਲੋ ਮਰਿਆਦਾ ਆਪਾਂ ਰੱਖੀਏ, ਸ਼ਬਦਾਂ ਦੀ ਮਰਿਆਦਾ ਬੜੀ ਜ਼ਰੂਰੀ ਹੈ।
ਹਿੱਲਿਆ ਪਿਆ। ਮਰਿਆਦਾ ਇਹਨਾਂ ਨੂੰ ਸਿਖਾਓ ਨਾ,
ਆਪਾਂ ਗੱਲ ਰੱਖੀਏ,
ਨਸ਼ਾ
ਦੱਸਦੇ ਕਿ ਕਿਵੇਂ ਗੱਲ ਕਰ ਰਹੇ ਨੇ ਇਹ, ਵੀ ਨਸ਼ੇ ਦੇ ਪੇਲਰ ਕੌਣ ਆ ਕੌਣ ਨਹੀਂ।
ਕਾਇਦੇ 'ਚ ਰੱਖੀਏ। ਕੋਈ ਗੱਲ ਨਹੀਂ, ਤੁਸੀਂ ਜਵਾਬ ਦੇ ਦਿਓ।
ਮੈਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕੀਤੀ ਆ। ਇਹੋ ਜਿਹੇ ਪਾਗਲਾਂ
ਪੰਜਾਬ ਤੇ ਕਰ ਰਹੇ ਹੈ, ਉਹ ਦਰਦ ਨਹੀਂ ਉਹਦਾ, ਤੁਹਾਨੂੰ ਦਰਦ ਨਹੀਂ ਆਉਂਦਾ ਜਿਹੜਾ ਉਹ ਪੰਜਾਬ ਤੇ ਤਸ਼ੱਦਦ ਕਰ ਰਹੇ ਹੈ? ਤੁਸੀਂ ਅੱਜ ਵੀ ਉਹਨਾਂ ਦੇ ਹੱਕ ਵਿੱਚ ਬੋਲ ਰਹੇ ਹੋ, ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ। ਔਰ ਜਿਹੜਾ ਨਸ਼ਾ ਪੰਜਾਬ
ਤੁਸੀਂ ਮੇਰੇ ਤੋਂ ਕੁਝ ਹੋਰ ਨਾ ਸੁਣ ਲਿਓ, ਕੌਣ ਤਸ਼ੱਦਦ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਤਿੰਨ ਸਾਲ ਹੋ ਗਿਆ ਸਰਕਾਰ ਨੂੰ, ਤੁਸੀਂ ਕੀ ਕੀਤਾ?
ਔਰ ਜਨਾਬ
ਤੁਹਾਡੇ ਵਿਧਾਇਕਾਂ ਦੇ ਐਲੀਗੇਸ਼ਨ ਲੱਗੇ ਵੀ ਉਹ ਮਹੀਨਾ ਲੈਂਦੇ ਨੇ,
ਕਰਦੇ ਹੋ, ਬੰਦ ਕਰ
ਚਲੋ ਬੈਰਾਗੀ ਸਾਹਿਬ, ਠੀਕ ਹੈ, ਜੇ ਸਮਾਂ ਹੋਇਆ ਮੈਂ ਆਉਂਗਾ, ਉਹਨਾਂ ਨੂੰ ਗੱਲ ਕੰਪਲੀਟ ਕਰਨ ਤੋਂ।
ਨਸ਼ਾ ਬਣਵਾਉਂਦੇ ਨੇ। ਤੁਸੀਂ ਕੀ ਕੀਤਾ? ਔਨ ਰਿਕਾਰਡ ਆ, ਪ੍ਰੈਸ ਦੇ ਵਿੱਚ ਦੇਖ ਲਓ ਤੁਸੀਂ।
ਲਾਸਟ ਰਿਐਕਸ਼ਨ ਰਹਿਣਗੇ ਫਿਰ ਤੀਹ ਤੀਹ ਸੈਕਿੰਡ ਦੇ, ਲਾਸਟ ਰਿਐਕਸ਼ਨ ਤੀਹ ਤੀਹ ਸੈਕਿੰਡ ਦੇ ਰਹਿਣਗੇ, ਉਹਨਾਂ ਨੂੰ ਬੋਲਣ ਦਿਓ ਪਲੀਜ਼।
ਐਵੇਂ ਕੋਈ ਮੁੱਦੇ ਤੇ ਪੜ੍ਹ ਕੇ ਆਏ ਕਰੋ ਬੋਲਿਆ ਕਰੋ।
ਠੀਕ ਹੈ, ਠੀਕ ਹੈ। ਸੰਧੂ ਸਾਹਿਬ, ਸੰਧੂ ਸਾਹਿਬ ਤੀਹ ਸੈਕਿੰਡ ਜੀ, ਜ਼ਿਆਦਾ ਨਾ ਸਮਾਂ ਲਿਓ ਪਲੀਜ਼।
ਦੇਖੋ, ਮਲਹੋਤਰਾ ਸਾਹਿਬ ਨਾਲ ਆਪਣੀ ਕਰਦੇ ਫਰਸਟ੍ਰੇਸ਼ਨ, ਪਤਾ ਨਹੀਂ ਇਹਨਾਂ ਨੂੰ ਮੈਨੂੰ ਲੱਗਦਾ ਕਿੰਨੇ ਚਿਰ ਬਾਅਦ ਮੈਂ ਵੇਖਿਆ ਇਹਨਾਂ ਨੂੰ ਪੈਨਲ 'ਚ ਭੇਜਦੇ ਹੀ ਨਹੀਂਗੇ। ਬੂਟਾ ਸਿੰਘ ਬੈਰਾਗੀ ਵਰਗੇ ਸੀਨੀਅਰ ਬੰਦੇ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ ਤੇ ਇਹਨਾਂ ਦਾ ਕੀ ਬਣੂਗਾ? ਇਹਨਾਂ ਦੇ ਆਪਣੇ ਪਾਰਟੀ ਦੇ ਵਿੱਚ ਇਹਨਾਂ ਦੀ ਟਕੇ ਦੀ ਇੱਜ਼ਤ ਨਹੀਂ ਹੈਗੀ, ਇਹਨਾਂ ਦੀ ਟਕੇ ਦੀ ਇੱਜ਼ਤ ਮੈਂ ਕਹਿੰਦਾ।
ਉਹ ਤੇ ਹੋਏ
ਤੇ ਬੈਰਾਗੀ ਜੀ,
ਚਾਰ
ਚਲੋ ਪਰਸਨਲ ਨਾ ਆਪਾਂ ਕਮੈਂਟ ਕਰੀਏ, ਬੜੀ ਮਾੜੀ ਗੱਲ ਹੈ, ਨਹੀਂ ਕਰਨਾ ਚਾਹੀਦਾ ਤੁਹਾਨੂੰ ਐਦਾਂ ਪਰਸਨਲ ਕਮੈਂਟ।
ਮੈਂ ਡਿਬੇਟ ਕਰਦਾ ਪੰਜ ਸਾਲ ਤੋਂ, ਸਾਰੇ ਜਿੰਨੇ ਜਿੰਨੇ ਸਪੋਕਸਪਰਸਨ ਨੇ ਉਹਨਾਂ ਦੀ ਦਿਲੋਂ ਇੱਜ਼ਤ ਕਰੀਦੀ ਆ, ਪਰ ਇੱਕ ਇਹ ਸ਼ਖਸ ਆ ਜਿਹਨੂੰ ਮੈਂ ਬਿਲਕੁਲ ਇਹਦੀ ਇੱਜ਼ਤ ਨਹੀਂ ਕਰਦਾ, ਅੱਜ ਸਾਹਮਣੇ ਮੈਂ ਕਹਿਣ ਡਿਆ।
ਪਤਾ ਕੀ ਹੈ, ਫਿਰ ਉਹ ਡਿਬੇਟ ਡੀਰੇਲ ਹੋ ਜਾਂਦੀ ਹੈ। ਗੱਲ ਅਸੀਂ ਮਗਰ ਮੱਛਾਂ ਦੀ ਕਰ ਰਹੇ ਹਾਂ, ਗੱਲ ਤਸਕਰਾਂ ਦੀ ਕਰ ਰਹੇ ਹਾਂ।
ਕਿਉਂ? ਬੋਲਣ ਦੀ ਮਰਿਆਦਾ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਕਿਸੇ ਦੇ ਖਿਲਾਫ ਬੋਲਣਾ ਕਿਸ ਤਰ੍ਹਾਂ, ਖਿਲਾਫ ਬੋਲਣਾ ਕਿ ਖਿਲਾਫ ਬੋਲਣਾ।
ਦਸ ਸੈਕਿੰਡ ਬਾਕੀ ਨੇ ਸੰਧੂ ਸਾਹਿਬ ਤੁਹਾਡੇ ਕੋਲ ਸਿਰਫ ਹੁਣ।
ਇਹਨਾਂ ਨੂੰ ਪਹਿਲਾਂ ਬੋਲਣ ਦੀ ਮਰਿਆਦਾ ਸਿਖਾਓ,
ਇਹ ਚਾਰੋਂ ਦੇ
ਠੀਕ ਹੈ ਸੋਹੀ ਸਾਹਿਬ, ਤੀਹ ਸੈਕਿੰਡ ਜੀ।
ਫੇਰ ਡਿਬੇਟ 'ਚ ਬਿਠਾਇਆ ਕਰੋ। ਸਾਨੂੰ ਬੋਲਣ ਦੀ ਲੋੜ ਹੀ ਨਹੀਂ, ਕੱਲਾ ਟਾਈਮ ਦੇ ਦਿਓ ਉਹਨਾਂ ਨੂੰ, ਤੁਸੀਂ ਬੋਲੋ।
ਠੀਕ ਹੈ ਸੋਹੀ ਸਾਹਿਬ, ਤੀਹ ਸੈਕਿੰਡ ਪਲੀਜ਼। ਠੀਕ ਹੈ,
ਅਸੀਂ ਬੋਲਦੇ ਹੀ ਨਹੀਂ ਅੱਜ, ਇਹਨਾਂ ਨੂੰ ਕੱਲਾ ਤੁਸੀਂ ਫਰਸਟ੍ਰੇਸ਼ਨ ਕੱਢੋ।
ਦੇਖੋ, ਇਸ ਵਕਤ ਪੰਜਾਬ ਨੂੰ ਇੱਕ, ਦੇਖੋ, ਮੈਂ ਮੈਂ ਤੁਹਾਨੂੰ ਕਿਸ਼ਨ ਜੀ ਕਹਿਣਾ ਚਾਹੁੰਦਾ, ਪੰਜਾਬ ਨੂੰ ਡਿਸਾਈਸਿਵ ਐਕਸ਼ਨ ਦੀ ਜ਼ਰੂਰਤ ਹੈ।
ਬਰਾਗੀ ਜੀ, ਆਪਾਂ ਬੋਲਦੇ ਨਹੀਂ, ਬੋਲੋ ਬੋਲੋ ਅੱਜ।
ਜੇ ਇਹਨਾਂ ਕੋਲ ਸਬੂਤ ਨੇ ਮਗਰਮੱਛਾਂ ਦੇ ਖਿਲਾਫ, ਤੇ ਉਹ ਮਗਰਮੱਛਾਂ ਨੂੰ, ਛੱਤੀ ਬਸਤੀਆਂ ਨੇ ਪੰਜਾਬ ਦੇ ਵਿੱਚ ਜਿੱਥੇ ਬਦਦਸਤੂਰ ਨਸ਼ਾ ਵਿਕ ਰਿਹਾ, ਜਿੱਥੇ ਲੁਧਿਆਣੇ ਘੁੰਮ ਰਹੇ ਨੇ, ਉਹਦੇ 'ਚ ਸਲੇਮ ਟਾਬਰੀ ਹੋ ਗਿਆ, ਸ਼ਿਮਲਾਪੁਰੀ ਹੋ ਗਿਆ, ਇੱਥੇ ਜਿਹੜੀ ਅਬਦੁੱਲਾਪੁਰ ਬਸਤੀ ਹੋ ਗਈ, ਇੱਥੇ ਜਿਹੜਾ ਇਹਨਾਂ ਦਾ ਧੱਕਾ ਕਲੋਨੀ ਹੋ ਗਈ, ਇਹਨਾਂ ਨੂੰ ਕੋਲ ਨਸ਼ਾ ਬੰਦ ਕਰਕੇ ਵਿਖਾਓ।
ਠੀਕ ਹੈ,
ਅੰਮ੍ਰਿਤਸਰ ਤੇ ਮਕਬੂਲਪੁਰਾ ਬਸਤੀ 'ਚ ਨਸ਼ਾ ਬੰਦ ਕਰੋ, ਫਿਰ ਅਸੀਂ ਮੰਨਾਂਗੇ।
ਠੀਕ ਠੀਕ, ਤੁਸੀਂ ਸਿੱਧਾ ਚੈਲੰਜ ਕਰ ਰਹੇ ਹੋ। ਸਣੀ ਜੀ, ਤੀਹ ਸੈਕਿੰਡ।
ਨਹੀਂ ਤੇ ਸਿਰਫ ਔਰ ਸਿਰਫ ਇਲੈਕਸ਼ਨ ਵਾਸਤੇ ਹੀ ਇਹ ਕੰਮ ਕਰ ਰਹੇ ਨੇ।
ਸਣੀ ਜੀ,
ਇਲੈਕਸ਼ਨ 'ਚ
ਦੇਖੋ ਕਿਸ਼ਨ ਜੀ,
ਸਣੀ ਜੀ, ਲਾਸਟ ਤੀਹ ਸੈਕਿੰਡ।
ਲੋਕਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਣੀਆਂ, ਪੂੰਝਾ ਫਿਰ ਕੇ ਜ਼ੀਰੋ ਵੋਟ ਦੇਣੀ ਇਹਨਾਂ ਨੂੰ।
ਕਿਸ਼ਨ ਜੀ, ਕਿਸ਼ਨ ਜੀ, ਸੋਹੀ ਸਾਹਿਬ ਥੋੜਾ ਟਾਈਮ ਦੇ ਦਿਓ।
ਠੀਕ ਹੈ ਸੋਹੀ ਸਾਹਿਬ, ਬੇਨਤੀ ਕਰਦਾ, ਰਿਕੁਐਸਟ ਕਰਦਾ ਹਾਂ,
ਦੇਖੋ ਕਿਸ਼ਨ ਜੀ, ਅੱਜ ਤਾਂ ਇੱਕ ਗੱਲ ਕਲੀਅਰ ਹੋ ਗਈ ਵੀ ਪੰਜਾਬ ਸਰਕਾਰ ਉਸ ਅੱਜ ਆ ਚੁੱਕੀ ਹੈ ਇੱਕ ਹਿਟਲਰ ਦੇ ਰੂਪ ਦੇ ਵਿੱਚ, ਵੀ ਜੇ ਪੰਜਾਬ ਦੀ ਕੋਈ ਵੀ ਗੱਲ ਕਰੇਗਾ, ਚਾਹੇ ਉਹ ਬਿਕਰਮ ਮਜੀਠੀਆ ਵਰਗਾ ਲੀਡਰ ਹੋਵੇ ਜਿਹੜਾ ਮੁੱਦੇ ਤੇ ਸੱਚਾਈ ਇਹਨਾਂ ਦੇ ਉੱਪਰ ਰੱਖਦੇ ਹੋਣ, ਚਾਹੇ ਬੂਟਾ ਸਿੰਘ ਬੈਰਾਗੀ ਵਰਗੇ ਇੱਕ ਪੜ੍ਹੇ ਲਿਖੇ ਇਨਸਾਨ ਹੋਣ, ਜੇ ਪੰਜਾਬ ਦੀ ਗੱਲ ਕਰੇ, ਕੋਈ ਵੀ ਜਿਹੜਾ ਪੰਜਾਬ ਦੀ ਗੱਲ ਕਰੇਗਾ ਉਹ ਇਹਨੂੰ ਮਾੜਾ ਲੱਗੇਗਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ ਔਰ ਉਹਦੀ ਇੱਜ਼ਤ ਦੀ ਵੀ ਕਦਰ ਕਰਨਗੇ, ਕੋਈ ਟਾਈਮ ਰੱਖਣਗੇ।
ਘੱਟ ਸ਼ਬਦਾਂ 'ਚ ਪਲੀਜ਼, ਘੱਟ ਸ਼ਬਦਾਂ 'ਚ। ਹੂੰ ਬਿਲਕੁਲ ਬਿਲਕੁਲ, ਮੈਂ ਰੋਕ ਰਿਹਾ ਤੁਹਾਨੂੰ, ਰੋਕ ਰਿਹਾ। ਚਰਚਾ ਤੇ ਵਿਰਾਮ ਦੇਣਾ ਪੈਣਾ ਹੈ ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੀਜੇ ਮੁੱਦੇ ਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ।
ਇਹ ਨਹੀਂ ਕਮਿਸ਼ਨ ਜੀ, ਡਿਬੇਟ ਇਸ ਤਰ੍ਹਾਂ ਦੀ ਡਿਬੇਟ ਨਹੀਂ ਮਜ਼ਾ ਆਉਂਦਾ ਕੰਮ, ਕੋਈ ਫਾਇਦਾ ਪੁਆਇੰਟ।
ਤੀਜਾ ਮੁੱਦਾ ਵੀ ਬੜਾ ਇੰਪੋਰਟੈਂਟ ਰਹੇਗਾ।
ਇੱਕ ਤੁਸੀਂ ਟੌਪਿਕ ਰੱਖੋ ਤੇ ਡਿਬੇਟ ਕਰੋ।
ਮੈਂ ਕਹਾਂਗਾ, ਗੁਜ਼ਾਰਿਸ਼ ਕਰਦਾ, ਲਾਈਨ ਤੇ ਰਹਿਓ। ਤੀਜਾ ਮੁੱਦਾ ਵੀ ਬਹੁਤ ਇੰਪੋਰਟੈਂਟ ਹੈ। ਪੰਜਾਬ ਦੀ ਅਸੀਂ ਗੱਲ ਕੀਤੀ, ਪੰਜਾਬ ਦੇ ਵਿੱਚ ਨਸ਼ਿਆਂ ਦੀ ਅਸੀਂ ਗੱਲ ਕੀਤੀ, ਸਾਬਕਾ ਸਰਕਾਰਾਂ ਦੀ ਅਸੀਂ ਗੱਲਬਾਤ ਕੀਤੀ।
ਨਹੀਂ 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 ਨਹੀਂ, ਇਹ ਡਿਬੇਟ ਦਾ ਤੁਹਾਡਾ ਇਹ ਸਿਸਟਮ ਠੀਕ ਨਹੀਂ ਹੈਗਾ। ਵੀਹ ਮਿੰਟ 'ਚ ਕੋਈ ਗੱਲ ਨਹੀਂ ਹੁੰਦੀ।